ਗੁਰੂ ਸਾਹਿਬ ਦੀ ਇਸ ਪਵਿੱਤਰ ਧਰਤੀ ਅੰਮ੍ਰਿਤਸਰ ਸਾਹਿਬ ਦੇ ਸਾਰੇ ਹੀ ਮੀਡੀਆ ਦੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਬੜੇ ਇੰਪੋਰਟੈਂਟ ਪ੍ਰੈਸ ਕਾਨਫਰੰਸ ਕਵਰ ਕਰਨ ਦੇ ਲਈ ਪਹੁੰਚੇ ਹੋ। ਮੇਰੇ ਨਾਲ ਮੇਰੇ ਸਾਰੇ ਹੀ ਸਤਿਕਾਰਯੋਗ ਕੈਬਨਿਟ ਦੇ ਸਾਥੀ, ਸਾਡੇ ਐਮਐਲਏ ਸਾਹਿਬਾਨ, ਮੇਰੇ ਸਤਿਕਾਰਯੋਗ ਕਲੀਗ ਨੇ ਸਾਰੇ ਸਾਰੇ ਜਿਹੜੇ ਉਹ ਮੌਜੂਦ ਨੇ, ਸਾਡੇ ਪਾਰਟੀ ਦੇ ਆਫਿਸ ਬੀਅਰਰਸ ਮੌਜੂਦ ਨੇ ਔਰ ਡਿਸਟ੍ਰਿਕਟ ਅੰਮ੍ਰਿਤਸਰ ਦੇ ਸਾਰੀ ਹੀ ਪੁਲਿਸ ਔਰ ਸਿਵਲ ਐਡਮਿਨਿਸਟ੍ਰੇਸ਼ਨ, ਉਹਨਾਂ ਦੇ ਨਾਲ ਇੱਕ ਰਿਵਿਊ ਮੀਟਿੰਗ ਹੈ ਜਿਹੜੀ ਉਹ ਕਰਕੇ ਹਟੇ ਆਂ। ਜਿਸ ਤਰੀਕੇ ਦੇ ਨਾਲ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ 1 ਮਾਰਚ ਤੋਂ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਡਰਾਈਵ, ਵਾਰ ਅਗੇਂਸਟ ਡਰੱਗਸ ਹੈ ਜਿਹੜੀ ਉਹ ਸ਼ੁਰੂ ਕੀਤੀ ਹੈ, ਕਿਉਂਕਿ ਪੰਜਾਬ ਦੇ 3 ਕਰੋੜ ਪੰਜਾਬੀਆਂ ਦੇ ਨਾਲ ਨਾਲ ਸਾਡੇ ਸੁਪਰੀਮ ਲੀਡਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਾਨ ਸਾਹਿਬ, ਅਸੀਂ ਸਾਰੇ, ਤੁਸੀਂ ਸਾਰੇ, ਸਾਰੇ ਹੀ 3 ਕਰੋੜ ਪੰਜਾਬੀ ਨੇ ਜਿਹੜੇ ਇਸ ਬਿਮਾਰੀ ਤੋਂ, ਇਸ ਨਸ਼ਿਆਂ ਦੇ ਕੋਹੜ ਤੋਂ ਲੰਬੇ ਸਮੇਂ ਤੋਂ ਗ੍ਰਸਤ ਸੀਗੇ। ਔਰ ਪਿਛਲੇ 3 ਸਾਲਾਂ ਤੋਂ ਹੀ ਸਾਡੀ ਮੁਹਿੰਮ ਹੈ ਜਿਹੜੀ ਉਹ ਚੱਲ ਰਹੀ ਸੀਗੀ, ਕਿਉਂਕਿ ਇਹ ਮੁਹਿੰਮ ਪਿਛਲੀਆਂ ਸਰਕਾਰਾਂ ਦੇ ਸਮਿਆਂ ਜਿਸ ਤਰੀਕੇ ਦੇ ਨਾਲ ਜੋ ਪੰਜਾਬ ਦੇ ਵਿੱਚ ਇੱਕ ਨਾਰਕੋ ਟੈਰਰਿਜ਼ਮ ਬਣਿਆ, ਜਿਸ ਦੇ ਤਹਿਤ ਕੁਝ ਸਿਆਸੀ ਲੋਕ, ਕੁਝ ਪੁਲਿਸ ਆਫੀਸਰਸ ਔਰ ਜੋ ਡਰੱਗ ਸਮਗਲਰ ਸੀਗੇ, ਉਹਨਾਂ ਦੇ ਇੱਕ ਇਹੋ ਜਿਹਾ ਨੈਕਸਸ ਬਣਿਆ ਕਿ ਘਰ ਘਰ ਦੇ ਵਿੱਚ ਨਸ਼ੇ ਨੇ ਜਿਹੜੇ ਉਹ ਪਹੁੰਚਾ ਦਿੱਤੇ ਗਏ। ਔਰ ਮੈਂ ਸਮਝਦਾ ਕਿ ਸਾਰਿਆਂ ਦਾ ਹੀ ਅੱਜ ਆਪਣਾ ਫਰਜ਼ ਬਣ ਜਾਂਦਾ ਕਿ ਇਹਨੂੰ ਜੜ੍ਹੋਂ ਖਤਮ ਕੀਤਾ ਜਾਵੇ। ਸੋ ਇਸੇ ਸੋਚ ਨੂੰ ਮੁੱਖ ਰੱਖ ਕੇ ਜਿੱਥੇ ਪਹਿਲਾਂ ਪਿਛਲੇ 3 ਸਾਲਾਂ ਤੋਂ ਇਹਦੇ ਉੱਪਰ ਇਫੈਕਟਿਵਲੀ ਤੇ ਐਕਟਿਵਲੀ ਕੰਮ ਚੱਲ ਰਿਹਾ ਸੀਗਾ, ਪਰ ਫਿਰ ਹੁਣ ਅਸੀਂ ਮਹਿਸੂਸ ਕੀਤਾ ਕਿ ਹੁਣ ਸਮਾਂ ਆ ਗਿਆ ਹੈ ਕਿ ਇਸ ਲੜਾਈ ਨੂੰ, ਇਸ ਜੰਗ ਨੂੰ ਅਖੀਰਲੇ ਦੌਰ ਦੇ ਵਿੱਚ ਸ਼ਾਮਲ ਕੀਤਾ ਜਾਵੇ, ਇੱਕ ਅਖੀਰਲਾ ਹਮਲਾ ਜਿਹੜਾ ਉਹ ਕੀਤਾ ਜਾਵੇ। ਤੇ ਉਸੇ ਦੇ ਤਹਿਤ 1 ਮਾਰਚ ਤੋਂ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਵਾਰ ਅਗੇਂਸਟ ਡਰੱਗਸ ਹੈ ਜਿਹੜਾ ਉਹ ਸ਼ੁਰੂ ਕੀਤਾ। ਤੇ ਅੱਜ ਮੈਨੂੰ ਦੱਸਦੇ ਹੋਏ ਇਹ ਤਸੱਲੀ ਮਹਿਸੂਸ ਹੋ ਰਹੀ ਹੈ ਕਿ ਪੂਰੇ ਪੰਜਾਬ ਦੇ ਵਿੱਚ ਇਹ ਇੱਕ ਲੋਕਾਂ ਦੀ ਮੁਹਿੰਮ ਹੈ ਉਹ ਬਣ ਚੁੱਕੀ ਹੈ। ਅੱਜ ਉਹ ਲੋਕ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਸਰਕਾਰਾਂ ਦੇ ਵਿੱਚ ਮਨ ਮਾਯੂਸ ਕਰੀ ਬੈਠੇ ਸੀਗੇ ਕਿ ਇਹ ਖਤਮ ਨਹੀਂ ਹੋ ਸਕਦਾ, ਅੱਜ ਉਹਨਾਂ ਦੇ ਵਿੱਚ ਇੱਕ ਨਵੀਂ ਉਮੀਦ ਆਸ ਦੀ ਕਿਰਨ ਜਾਗੀ ਹੈ। ਅੱਜ ਉਹਨਾਂ ਲੋਕਾਂ ਤੋਂ ਹੀ, ਸਿਵਲ ਸੁਸਾਇਟੀ ਤੋਂ ਹੀ ਪੰਜਾਬ ਸਰਕਾਰ ਨੂੰ, ਸਾਨੂੰ ਪੋਲੀਟੀਕਲ ਰਿਪਰੈਜ਼ੈਂਟੇਟਿਵਸ ਨੂੰ ਔਰ ਪੁਲਿਸ ਨੂੰ ਜਿਹੜੇ ਡਰੱਗ ਸਮਗਲਰਸ ਨੇ, ਪੈਡਲਰਸ ਨੇ ਔਰ ਜਿਹੜੇ ਕੋਈ ਐਡਿਕਟ ਵੀ ਨੇ, ਉਹਨਾਂ ਦੀ ਇਨਫੋਰਮੇਸ਼ਨ ਆਉਣੀ ਸ਼ੁਰੂ ਹੋਈ ਹੈ। ਤੇ ਉਹਦੇ ਉੱਪਰ 360 ਡਿਗਰੀਜ਼ ਪਲਾਨ ਹੈ ਜਿਹੜਾ ਉਹ ਸਰਕਾਰ ਨੇ ਬਣਾਇਆ, ਜਿਹਦੇ ਤਹਿਤ ਐਨਫੋਰਸਮੈਂਟ ਦੇ ਲਈ ਪੁਲਿਸ ਨੂੰ ਫ੍ਰੀ ਹੈਂਡ ਹੈ ਜਿਹੜਾ ਉਹ ਦਿੱਤਾ ਗਿਆ ਹੈ। ਪਿਛਲੇ ਦਿਨਾਂ ਦੇ ਵਿੱਚ ਐਸਐਸਪੀਜ਼ ਨੂੰ ਔਰ ਪੂਰੀ ਜੋ ਸਿਵਲ ਔਰ ਪੁਲਿਸ ਦੀ ਪੰਜਾਬ ਦੀ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ। ਐਸਐਸਪੀਜ਼ ਨੂੰ ਫ੍ਰੀ ਹੈਂਡ ਹੈ ਤੇ ਅੱਗੇ ਐਸਐਸਪੀ ਨੇ ਆਪਣੇ ਐਸਐਚਓਜ਼ ਨੂੰ ਫ੍ਰੀ ਹੈਂਡ ਦੇ ਕੇ ਨਸ਼ਿਆਂ ਨੂੰ ਖਤਮ ਕਰਨਾ ਹੈ। ਇਸੇ ਤਰੀਕੇ ਦੇ ਨਾਲ ਜਿਹੜੇ ਹੈਲਥ ਕੇਅਰ ਸੈਕਟਰ ਦੇ ਵਿੱਚ ਡੀ ਐਡਿਕਸ਼ਨ, ਰੀਹੈਬਿਲਿਟੇਸ਼ਨ ਔਰ ਓਟ ਸੈਂਟਰਸ ਦੇ ਉੱਪਰ ਵੱਡੇ ਪੱਧਰ ਦੇ ਉੱਪਰ ਜੋ ਹੈ ਕੰਮ ਚੱਲ ਰਿਹਾ ਤਾਂ ਕਿ ਜਿਹੜੇ ਐਡਿਕਟ ਨੇ ਉਹਨਾਂ ਨੂੰ ਕ੍ਰਿਮੀਨਲ ਨਾ ਸਮਝ ਕੇ, ਉਹਨਾਂ ਨੂੰ ਮਰੀਜ਼ ਸਮਝ ਕੇ ਪੰਜਾਬ ਸਰਕਾਰ ਆਪਦੀ ਬੁੱਕਲ ਦੇ ਵਿੱਚ ਲੈ ਕੇ ਉਹਨਾਂ ਨੂੰ ਇਸ ਨਸ਼ਿਆਂ ਦੇ ਕੋਹੜ ਦੇ ਵਿੱਚੋਂ ਕੱਢਣ ਲੱਗ ਰਹੀ ਹੈ। ਸੋ ਅੱਜ ਉਸੇ ਸੰਬੰਧ ਦੇ ਵਿੱਚ ਅੰਮ੍ਰਿਤਸਰ ਦੀ ਰਿਵਿਊ ਮੀਟਿੰਗ ਸੀ, ਜਿਹਦੇ ਬਹੁਤ ਵਧੀਆ ਮਾਹੌਲ ਦੇ ਵਿੱਚ ਕੰਡਕਟ ਹੋਈ ਹੈ। ਚੰਗੇ ਰਿਜ਼ਲਟਸ ਨੇ ਜਿਹੜੇ ਉਹ ਪਿਛਲੇ 15 ਦਿਨਾਂ ਦੇ ਵਿੱਚ ਦੇਖਣ ਨੂੰ ਮਿਲੇ ਨੇ। ਹਾਂ, ਇਹ ਠੀਕ ਹੈ ਕਿਉਂਕਿ ਅੰਮ੍ਰਿਤਸਰ ਪਾਕਿਸਤਾਨ ਬਾਰਡਰ ਦੇ ਉੱਪਰ ਹੈ ਔਰ ਡਰੋਨ ਦੇ ਜ਼ਰੀਏ ਬਹੁਤ ਸਾਰੀ ਸਪਲਾਈ ਹੈ ਜਿਹੜੀ ਉਹ ਹੋ ਰਹੀ ਹੈ। ਇੱਕ ਵੱਡੇ ਚੈਲੰਜਸ ਨੇ ਜਿਹੜੇ ਉਹ ਅੰਮ੍ਰਿਤਸਰ ਦੇ ਇਲਾਕੇ ਦੇ ਲਈ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਇਸ ਇਲਾਕੇ ਦੇ ਲਈ ਜ਼ਰੂਰ ਹੈਗੇ, ਪਰ ਫਿਰ ਵੀ ਬੜੇ ਇਫੈਕਟਿਵਲੀ ਪੰਜਾਬ ਪੁਲਿਸ ਔਰ ਸਰਕਾਰ ਕੰਮ ਕਰ ਰਹੀ ਹੈ। ਸੋ ਹੁਣ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਸ ਡਰਾਈਵ ਦੇ ਵਿੱਚ ਹੁਣ ਤੱਕ ਪੂਰੇ ਪੰਜਾਬ ਦੇ ਵਿੱਚ 1651 FIRs ਨੇ ਜਿਹੜੀਆਂ ਉਹ ਹੋ ਚੁੱਕੀਆਂ ਨੇ, ਜਿਹੜੀ ਕਿ ਆਪਣੇ ਆਪ ਦੇ ਵਿੱਚ ਇੱਕ ਵੱਡਾ ਨੰਬਰ ਹੈ, ਜਿਹਦੇ ਤਹਿਤ 2575 ਜਿਹੜੇ ਡਰੱਗ ਸਮਗਲਰ ਨੇ ਜਾਂ ਜਿਹੜੇ ਪੈਡਲਰਸ ਨੇ ਉਹ ਫੜੇ ਜਾ ਚੁੱਕੇ ਨੇ। 7,25,000 ਤੋਂ ਵੀ ਵੱਧ ਨਸ਼ਿਆਂ ਦੀਆਂ ਗੋਲੀਆਂ ਤੇ ਕੈਪਸੂਲ ਨੇ ਉਹ ਰਿਕਵਰ ਹੋ ਚੁੱਕੇ ਨੇ ਔਰ ਡਰੱਗ ਮਨੀ ਤਕਰੀਬਨ 64 ਲੱਖ ਤੋਂ ਵੀ ਉੱਪਰ ਹੈ ਜਿਹੜੀ ਉਹ ਫੜੀ ਜਾ ਚੁੱਕੀ ਹੈ। 1322 ਕਿਲੋ ਡਰੱਗਸ ਨੇ ਜਿਹੜੇ ਉਹ ਫੜੇ ਜਾ ਚੁੱਕੇ ਨੇ। ਸੋ ਇਹ ਉਹ ਨੰਬਰਸ ਨੇ ਜਿਹੜੇ ਪਿਛਲੇ ਮਹਿਜ਼ 15 ਦਿਨਾਂ ਦੇ ਵਿੱਚ ਪੰਜਾਬ ਸਰਕਾਰ, ਪੰਜਾਬ ਪੁਲਿਸ ਦੇ ਐਫਰਟਸ ਦੇ ਨਾਲ ਔਰ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਫੜੇ ਜਾ ਚੁੱਕੇ ਨੇ। ਮੈਂ ਸਮਝਦਾ ਕਿ ਲੋਕ ਵੀ ਹੁਣ ਮਨ ਬਣਾ ਚੁੱਕੇ ਨੇ ਕਿ ਨਸ਼ਿਆਂ ਦੇ ਇਸ ਕੋਹੜ ਨੂੰ ਜੜੋਂ ਖਤਮ ਕਰਨਾ ਹੈ। ਹੁਣ ਇੱਕੋ ਇੱਕ ਵਾਰਨਿੰਗ ਹੈ ਜਿਹੜੀ ਉਹ ਮੈਂ ਉਹਨਾਂ ਡਰੱਗ ਸਮਗਲਰਾਂ ਨੂੰ, ਤਸਕਰਾਂ ਨੂੰ ਬੜੇ ਸਾਫ਼ ਸ਼ਬਦਾਂ ਦੇ ਵਿੱਚ ਦੇਣਾ ਚਾਹੂੰਗਾ ਕਿ ਜਾਂ ਤਾਂ ਤੁਸੀਂ ਇਹ ਨਸ਼ੇ ਦਾ ਮੌਤ ਦੇ ਕਾਰੋਬਾਰ ਹੈ ਜਿਹੜਾ ਨਸ਼ਿਆਂ ਦਾ, ਇਸ ਕਾਰੋਬਾਰ ਨੂੰ ਛੱਡ ਦਿਓ ਜਾਂ ਪੰਜਾਬ ਨੂੰ ਛੱਡ ਦਿਓ। ਨਹੀਂ ਤੁਹਾਡੇ ਤੋਂ ਇਹ ਕੰਮ ਛੁਡਵਾਉਣਾ ਕਿਵੇਂ ਹੈ, ਇਹ ਸਾਨੂੰ, ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਪਤਾ ਹੈ। ਤੇ ਇਹ ਜਦੋਂ ਤੱਕ 100% ਇਹ ਕੋਹੜ ਖਤਮ ਨਹੀਂ ਹੋ ਜਾਂਦਾ, ਉਦੋਂ ਤੱਕ ਸਮੁੱਚੀ ਪੰਜਾਬ ਸਰਕਾਰ, ਆਮ ਆਦਮੀ ਪਾਰਟੀ, ਪੰਜਾਬ ਪੁਲਿਸ, ਸਮੁੱਚਾ ਪੰਜਾਬ ਜਿਹੜਾ ਉਹ ਟਿਕ ਕੇ ਨਹੀਂ ਬੈਠੂਗਾ।